ਪ੍ਰੋਗਰਾਮ ਜੀਵਨ ਜਾਚ ਦੇ ਵਿੱਚ ਸਵਾਗਤ ਹੈ ਜੀ ਤੇ ਭਾਜੀ ਮਨਜੀਤ ਸਿੰਘ ਜੀ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਨੇ। ਭਾਜੀ, ਅੱਜ ਕੱਲ ਪੰਜਾਬ ਦੇ ਵਿੱਚ ਖਾਸ ਕਰ ਜਿਵੇਂ ਵੇਖਿਆ ਜਾਂਦਾ ਬਹੁਤ, ਜਿਹਨੂੰ ਕਿਸੇ ਵੀ ਬੰਦੇ ਨੂੰ ਬੁਲਾ ਲਓ, ਬਿਮਾਰ ਆ, ਔਰ ਇੱਕ ਸਭ ਤੋਂ ਜ਼ਿਆਦਾ ਬਿਮਾਰੀ ਜਿਹੜੀ ਖਾਸ ਕਰ ਔਰਤਾਂ ਦੇ ਵਿੱਚ ਗੋਡੇ ਦੁਖਣ ਦੀ ਜਾਂ ਕਮਰ ਦੁਖਣ ਦੀ ਹੈ।
ਇਹ ਹੈਪੀ ਜੀ ਇਕੱਲਾ ਪੰਜਾਬ 'ਚ ਨਹੀਂਗਾ।
ਹਾਂਜੀ।
ਇਹ ਦੁਖਾਂਤ ਆਲ ਓਵਰ ਵਰਲਡ ਦੇ ਵਿੱਚ ਆ।
ਅੱਛਾ।
ਐਕਚੁਅਲੀ ਇਹਦੇ ਪਿੱਛੇ ਬਹੁਤ ਵੱਡਾ ਬੇਸ ਆ।
ਜੀ।
ਜਿਹੜੇ ਔਰਤ ਦੇ ਗੋਡੇ ਦੁਖਣੇ ਆ ਤੇ ਬੈਕ ਦੀ ਪ੍ਰੋਬਲਮ ਆ, ਉਹਦੇ ਬੱਚਾ ਜੱਚਾ ਹੋਣ ਤੋਂ ਬਾਅਦ ਦੀ ਪ੍ਰੋਬਲਮ ਸ਼ੁਰੂ ਹੁੰਦੀ ਆ।
ਜੀ।
ਪਹਿਲੇ ਸਮਿਆਂ ਦੇ ਵਿੱਚ ਜਦੋਂ ਬੱਚਾ ਜਨਮ ਤੋਂ ਪਹਿਲਾਂ ਜਿਹੜੀ ਬੱਚੀ ਦੇ ਬੱਚਾ ਹੋਣ ਵਾਲਾ ਹੁੰਦਾ ਸੀ, ਸਾਡੇ ਪਿੰਡਾਂ 'ਚ ਦਾਈਆਂ ਹੁੰਦੀਆਂ ਸੀ।
ਜੀ।
ਉਹ ਮਹੀਨਾ ਸਵਾ ਮਹੀਨਾ ਪਹਿਲਾਂ ਆ ਕੇ ਉਸ ਬੱਚੀ ਦੇ ਨਾ ਮਾਲਿਸ਼ ਕਰਦੀਆਂ ਸੀ, ਬੱਚੀ ਦੀ ਐਕਸਰਸਾਈਜ਼ ਕਰਾਉਂਦੀਆਂ ਸੀ।
ਕਰਾਉਂਦੀਆਂ ਸੀ, ਬਿਲਕੁਲ।
ਉਹਨਾਂ ਨੂੰ ਕਹਿਣਾ ਪੈਰਾਂ ਪਾਨੇ ਬੈਠ ਕੇ ਪੋਚਾ ਲਾਓ ਜੀ, ਹੈ ਨਾ। ਉਹਦੇ ਨਾਲ ਜਿਹੜਾ ਬੱਚਾ ਆ ਆਮ ਰੈਗੂਲਰ ਡਿਲੀਵਰੀ ਹੋਈ, ਨਾਰਮਲ ਡਿਲੀਵਰੀ ਹੁੰਦੀ ਹੌਲੀ ਹੌਲੀ ਕਰ ਉਦੋਂ ਬਾਅਦ ਚ ਬੱਚਾ ਹੋਣ ਤੋਂ ਬਾਅਦ ਚ ਵੀ ਉਹ ਸਵਾ ਮਹੀਨਾ ਆਉਂਦੀਆਂ ਸੀ।
ਜੀ ਜੀ।
ਐਕਚੁਅਲੀ ਕੀ ਆ, ਜਦੋਂ ਬੱਚਾ ਹੋਣ ਤੋਂ, ਡਿਲੀਵਰ ਹੋਣ ਤੋਂ ਬਾਅਦ ਚ ਜਿਹੜੀ ਬੱਚੇਦਾਨੀ ਡਿੱਗ ਪੈਂਦੀ ਆ।
ਜੀ।
ਹੁਣ ਜਦੋਂ ਬੱਚੇਦਾਨੀ ਡਿੱਗ ਪੈਂਦੀ ਆ, ਜਿਹੜਾ ਬੱਚੇਦਾਨੀ ਦਾ ਸਿਲਸਿਲਾ ਆ ਉਹ ਧਰਨ ਦੇ ਨਾਲ ਆ।
ਜੀ।
ਧਰਨ ਆਪਾਂ ਕਹਿੰਦੇ ਹਾਂ ਜਿਹੜਾ ਨਾੜੂਆ ਜਿਹਦੇ ਰਾਹੀਂ ਬੱਚੇ ਨੂੰ ਫੀਡ ਜਾਂਦੀ ਆ।
ਹਾਂਜੀ ਹਾਂਜੀ।
ਧਰਨ ਜਿਹੜੀ ਆ, ਧਰਨ ਇਹਦੇ ਵਿੱਚ ਅੱਜ ਤੱਕ ਦੀ ਜਿਹੜੀ ਗਿਣਤੀ ਹੋਈ ਆ, 1008 ਨਰਵ ਨੇ ਇਹਦੇ ਵਿੱਚ।
ਜੀ।
ਜੇ ਇਹ ਆਪਣਾ ਸੌਫਟਵੇਅਰ ਹੈ ਐਕਚੁਅਲੀ।
ਜੀ ਜੀ ਜੀ।
ਇਹਦਾ ਕਨੈਕਸ਼ਨ L4 ਤੇ L5 ਨਾਲ ਆ।
ਜੀ।
ਜਦੋਂ ਬੱਚਾ ਹੋਣ ਤੋਂ ਬਾਅਦ 'ਚ ਬੱਚੇਦਾਨੀ ਡਿੱਗੀ ਰਹਿੰਦੀ ਆ, ਬੱਚੀਆਂ ਦੀ ਆਮ ਕਰਕੇ ਆਪਣੇ ਪਿੰਡਾਂ 'ਚ ਜਿਹੜੀਆਂ ਪੁਰਾਣੀਆਂ ਬੇਬੇ ਆ ਨਾ, ਉਹਨਾਂ ਨੂੰ ਜਦੋਂ ਪੁੱਛੋਗੇ ਨਾ, ਉਹਨਾਂ ਨੂੰ ਪਤਾ ਆ।
ਉਹਨਾਂ ਨੂੰ ਪਤਾ।
ਉਹ ਆਮ ਕਰਕੇ ਬੱਚੀ ਨੂੰ ਦੇਖ ਲੈਂਦੇ ਸੀ। ਬਜ਼ੁਰਗ ਜਿਹੜੇ ਸਾਡੇ ਬੈਠੇ, ਜਦੋਂ ਬੱਚੀ ਤੁਰੀ ਆਉਂਦੀ ਸੀ ਨਾ, ਉਹ ਦੇਖ ਲੈਂਦੇ ਸੀ ਵੀ ਇਹਦੇ ਧਰਨ ਪਈ ਆ। ਤੋਰ ਤੋਂ ਹੀ ਪਤਾ ਲੱਗ ਜਾਂਦਾ।
ਜੀ।
ਅੱਛਾ, ਉਹ ਫਿਰ ਕੀ ਕਰਦੇ ਸੀ, ਜਾਂ ਤਾਂ ਦਾਈਆਂ ਹੁੰਦੀਆਂ ਸੀ ਜਾਂ ਆਪ ਜਿਹੜੀਆਂ ਵੱਡੀਆਂ ਬੇਬੇ ਹੁੰਦੀਆਂ ਸੀ, ਉਹ ਮਲ ਕੇ ਬੱਚੇਦਾਨੀ ਚੱਕ ਦਿੰਦੀਆਂ ਸੀ ਤੇ ਧਰਨ ਜਿਹੜੀ ਕੱਢ ਦਿੰਦੀਆਂ ਸੀ।
ਜੀ।
ਹੁਣ ਧਰਨ ਦਾ ਜਿਹੜਾ ਕਨੈਕਸ਼ਨ ਹੈ L4 ਤੇ L5 ਨਾਲ ਹੈ।
ਹਾਂਜੀ।
L4 L5 ਤੋਂ ਹੀ ਆਪਣੇ ਗੋਡਿਆਂ ਨੂੰ ਸਾਰਾ ਹਿਸਾਬ ਜਾਂਦਾ।
ਜੀ।
ਲੇਡੀਜ਼ ਦੇ ਜਿਹੜੇ ਗੋਡੇ ਆ, ਜਿਹੜੀ ਲੇਡੀ ਦੀ ਧਰਨ ਆ, ਹਮੇਸ਼ਾ ਲੈਫਟ ਸਾਈਡ ਨੂੰ ਡਿੱਗਣੀ ਆ।
ਜੀ।
ਬੰਦੇ ਦੀ ਧਰਨ ਜਿਹੜੀ ਆ ਉਹ ਰਾਈਟ ਤੇ ਲੈਫਟ ਦੋਨਾਂ ਪਾਸਿਆਂ ਨੂੰ ਜਾਣੀ ਆ। ਕਦੀ ਵੀ ਤੁਸੀਂ ਦੇਖੋਗੇ ਬੰਦਿਆਂ ਦੇ ਗੋਡੇ 5% ਜਾਂ ਤਾਂ ਕੋਈ ਸੱਟ ਲੱਗੀ ਹੋਵੇ ਜਾਂ ਹੋਰ ਹੈ ਨਾ, ਨਹੀਂ ਤਾਂ ਜ਼ਿਆਦਾ ਕਰਕੇ ਲੇਡੀਜ਼ ਦੇ ਗੋਡੇ ਦੁਖਦੇ ਆ।
ਜੀ।
ਉਹ ਇਸੇ ਕਰਕੇ ਆ ਕਿ ਬੱਚਾ ਬੱਚੇ ਹੋਣ ਤੋਂ ਬਾਅਦ ਅੱਜ ਦਾ ਜਿਹੜਾ ਜਦੋਂ ਤੋਂ ਐਲੋਪੈਥਿਕ ਨੇ ਜ਼ੋਰ ਪਾਇਆ, ਸਾਇੰਸ ਨੇ, ਬੱਚੀਆਂ ਦੇ ਸਰਜਰੀਆਂ ਕਰਕੇ ਜਦੋਂ ਬੱਚੇ ਲੈਣੇ ਸ਼ੁਰੂ ਕੀਤੇ, ਇਹਦੇ ਵਿੱਚ ਬਹੁਤ ਸੈਂਸਿਟਿਵ ਨਰਵ ਹੁੰਦੀਆਂ ਨੇ ਨਾਭੀ ਦੇ ਕੋਲ।
ਜੀ। ਜੀ।
ਉਹ ਜਦੋਂ ਸਰਜਰੀ ਕਰਦੇ ਨੇ, ਉਹ ਨਰਵ ਵਿੱਚੋਂ ਕੋਈ ਕੱਟੀਆਂ ਜਾਂਦੀਆਂ।
ਕੱਟੀ ਜਾਂਦੀ ਹੈ।
ਕੱਟੀਆਂ ਹੋਣ ਕਰਕੇ ਉਹਨਾਂ ਦੀ ਜਿਹੜੀ L4 nerve, L4 L5 ਆ, ਉਹ ਡਿਸਕਾਂ ਜਿਹੜੀਆਂ ਹਿੱਲ ਜਾਂਦੀਆਂ।
ਜੀ।
ਜਿਹਦੇ ਕਰਕੇ ਜਿਹੜਾ ਲੇਡੀਜ਼ ਦੇ ਗੋਡਿਆਂ ਦਾ ਪ੍ਰੋਬਲਮ ਸਭ ਤੋਂ ਜ਼ਿਆਦਾ ਆ ਬੈਕ ਦੀ। ਆਪਾਂ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਇੱਕ ਦੋ ਵੀਡੀਓ ਐਕਸਰਸਾਈਜ਼ ਦੱਸਾਂਗਾ, ਜਿਹੜੀਆਂ ਕਿ ਮੈਂ ਬਹੁਤ ਬੱਚੀਆਂ ਨੂੰ ਕਰਾਉਣਾ ਹੈ। ਔਰ 99% ਉਹਨਾਂ ਦਾ ਜਿਹੜਾ ਰਿਜ਼ਲਟ ਆਉਂਦਾ, ਬੱਚੀਆਂ ਪ੍ਰੈਗਨੈਂਟ ਨਹੀਂ ਹੁੰਦੀਆਂ। ਉਹਦੇ ਪਿੱਛੇ ਵੀ ਇਹੋ ਹੀ ਹੁੰਦਾ ਕਿ ਜਦੋਂ ਉਹਨਾਂ ਦੀ ਬੱਚੇਦਾਨੀ ਡਿੱਗੀ ਆ, ਉਹਨਾਂ ਨੇ ਪ੍ਰੈਗਨੈਂਟ ਨਹੀਂ ਹੋਣਾ। ਜੇ ਬੱਚੇਦਾਨੀ ਡਿੱਗੀ ਆ ਤੇ ਉਹ ਬੱਚਾ ਡਿਲੀਵਰ ਜਿਹੜਾ ਆ, ਨਾਰਮਲ ਨਹੀਂ ਡਿਲੀਵਰੀ ਹੋਣੀ। ਹਮੇਸ਼ਾ ਉਹ ਫਿਰ ਲੈ ਕੇ ਕਹਿੰਦੇ। ਇਸ ਕਰਕੇ ਜਿਹੜੀਆਂ ਬੱਚੀਆਂ ਸਾਡੀਆਂ ਲੇਡੀਜ਼ ਆ, ਉਹਨਾਂ ਦੇ ਗੋਡਿਆਂ ਦੀ ਪ੍ਰੋਬਲਮ ਆ। ਇਹਦੇ ਪਿੱਛੇ ਇਹੋ ਹੀ ਕਾਰਨ ਹੈ, ਇਕੱਲਾ ਆਪਣੇ ਦੇਸ਼ 'ਚ ਨਹੀਂ, ਇਹ ਸਾਰੇ ਆਲ ਓਵਰ ਵਰਲਡ ਦੇ ਵਿੱਚ ਹੀ ਲੇਡੀ ਦੇ ਪ੍ਰੋਬਲਮ ਆ।
ਮਤਲਬ ਤੁਹਾਡੇ ਕਹਿਣ ਤੋਂ ਮੈਂ ਇਹ ਸਮਝਿਆ ਜੀ ਕਿ ਜਿਹੜਾ ਔਰਤਾਂ ਦੇ ਵਿੱਚ ਖਾਸ ਕਰਕੇ ਗੋਡੇ ਔਰ ਕਮਰ ਦੁਖਣ ਦਾ ਜਿਹੜਾ ਕਾਰਨ ਹੈ, ਉਹ ਜਿਹੜਾ ਤੁਸੀਂ ਦੱਸਿਆ ਕਿ ਬੱਚੇਦਾਨੀ ਡਿੱਗਣ ਦਾ। ਬੱਚੇਦਾਨੀ ਡਿੱਗਣਾ ਔਰ ਧਰਨ ਕੀ ਅਲੱਗ-ਅਲੱਗ ਦੋ ਚੀਜ਼ਾਂ ਨੇ ਜੀ ਕਿ
ਜਦੋਂ ਬੱਚੇਦਾਨੀ ਡਿੱਗਣੀ ਆ, ਉਸੇ ਧਰਨ ਜਿਹੜੀ ਆ, ਉਹ ਇੱਕ ਸਾਈਡ ਤੇ ਹੋ ਜਾਣੀ ਆ।
ਜੀ ਜੀ
ਜਦੋਂ ਧਰਨ, ਹਮੇਸ਼ਾ ਜਿਹੜੀ ਲੇਡੀ ਦੀ ਧਰਨ ਆ, ਉਹ ਲੈਫਟ ਨੂੰ ਹੀ ਜਾਣੀ ਆ। ਬੰਦੇ ਦੀ ਧਰਨ ਜਿਹੜੀ ਆ, ਰਾਈਟ, ਲੈਫਟ, ਥੱਲੇ, ਉੱਤੇ ਜਾਊਗੀ। ਹੁਣ ਇਹਦੇ ਪਿੱਛੇ ਬਹੁਤ ਵੱਡੀ ਸਟੋਰੀ ਆ, ਕਿਤੇ ਆਪਾਂ ਹੋਰ ਐਪੀਸੋਡ ਕਰਾਂਗੇ, ਉਹਦੇ ਬਾਰੇ ਤੁਹਾਨੂੰ ਦੱਸਾਂ, ਕਿਉਂਕਿ ਜਦੋਂ ਧਰਨ ਹਿੱਲਣੀ ਆ, ਧਰਨ ਦੇ ਉੱਪਰ ਇੱਥੇ ਕੌਡੀ ਹੁੰਦੀ ਆ। ਆਮ ਪਿਛਲੀਆਂ ਬੀਬੀਆਂ ਜਿਹੜੀਆਂ ਨਾ, ਉਹਨਾਂ ਨੂੰ ਪਤਾ ਵੀ ਕੌਡੀ ਡਿੱਗ ਪਈ ਆ। ਉਹ ਆਮ ਚੱਕ ਦਿੰਦੀਆਂ ਹੁੰਦੀਆਂ ਸੀ। ਕੌਡੀ ਦੇ ਉੱਤੇ ਲੀਵਰ ਆ। ਜਦੋਂ ਧਰਨ ਹਿੱਲਣੀ ਆ, ਧਰਨ ਦੇ ਨਾਲ L4 L5 ਹਿੱਲਣੀ ਆ, ਤੁਹਾਡੀ ਬੈਕ ਦੀ ਤੇ ਗੋਡਿਆਂ ਦੀ ਪ੍ਰੋਬਲਮ ਆਉਣੀ ਆ। ਜਦੋਂ ਧਰਨ ਹਿੱਲਣੀ ਆ, ਕੌਡੀ ਹਿੱਲਣੀ ਆ, ਜੇ ਕੌਡੀ ਹਿੱਲੀ ਆ ਤੇ ਲੀਵਰ ਅਪਸੈਟ ਹੋ ਜਾਣਾ। ਤੇ ਲੀਵਰ ਅਪਸੈਟ ਹੋਇਆ ਤਾਂ ਸਮਝ ਲਓ ਤੁਹਾਡਾ ਜੀਵਨ ਸਾਰਾ ਸਿਸਟਮ ਖਰਾਬ।
ਜੀਵਨ ਅਪਸੈਟ ਹੋ ਜਾਂਦਾ ਹੈ।
ਇਹ ਜ਼ਰੂਰੀ ਆ, ਮੇਰੀਆਂ ਸਤਿਕਾਰਯੋਗ ਜਿਹੜੀਆਂ ਬੀਬੀਆਂ ਭੈਣਾਂ ਆ, ਬੱਚੀਆਂ ਆ, ਉਹ ਆਪਣੀਆਂ ਜਿਹੜੀਆਂ ਵੱਡੀਆਂ ਬੇਬੇ ਆ, ਉਹਨਾਂ ਦੀ ਸਲਾਹ ਜ਼ਰੂਰ ਲੈਣ ਕਿ ਬੇਬੇ, ਮੇਰੀਆਂ ਲੱਤਾਂ ਗੋਡੇ ਦੁਖਦੇ, ਕਾਹਤੇ ਦੁਖਦੇ? ਉਹ ਬੀਬੀਆਂ ਸਾਡੀਆਂ ਜਿਹੜੀਆਂ ਵੱਡੀਆਂ ਬੇਬੇ, ਉਹਨਾਂ ਨੂੰ ਸਾਰੀਆਂ ਨੂੰ ਪਤਾ ਇਸ ਗੱਲ ਦਾ।
ਭਾਜੀ, ਅੱਜ ਇਹ ਜਾਣਨਾ ਚਾਹਾਂਗੇ ਕਿ ਮੇਰੇ ਖਿਆਲ ਦੇ ਵਿੱਚ 95% ਜਿਹੜੇ ਆ ਬੱਚਾ ਪੈਦਾ ਹੁੰਦਾ ਆ, ਇਹ ਹਸਪੀਟਲਾਂ ਦੇ ਵਿੱਚ ਹੁੰਦਾ ਜਾਂ ਇਹ ਕਹਿ ਲਓ ਵੱਡੇ ਆਪਰੇਸ਼ਨ ਨਾਲ ਹੁੰਦਾ, ਜਦ ਕਿ ਅੱਜ ਤੋਂ 35-40 ਸਾਲ ਪਹਿਲਾਂ ਇਹੋ ਜਿਹਾ ਕੁਝ ਨਹੀਂ ਸੀਗਾ। ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ ਤੁਸੀਂ?
ਇਹ ਮਾਫੀਆ ਜੀ, ਜਿਹੜੀ ਐਲੋਪੈਥਿਕ ਹੈ ਨਾ। ਮੇਰੇ ਡਾਕਟਰ ਵੀਰ ਗੁੱਸਾ ਨਾ ਕਰਿਓ। ਡਾਕਟਰਾਂ ਨੂੰ ਨਾ ਰੱਬ ਦਾ ਰੂਪ ਦਿੱਤਾ ਗਿਆ ਸੀ ਕਿ ਡਾਕਟਰ ਦੂਜਾ ਰੱਬ ਆ, ਇਹ ਨਹੀਂ ਸੀ ਨਾ? ਡੱਡੇ ਨਾਲ ਡਾਕਟਰ ਆ ਤੇ ਡੱਡੇ ਨਾਲ ਡਾਕੂ ਆ। ਡਾਕੂ ਜਿਹੜੇ ਆ ਨਾ, ਕਦੀ ਵੀ ਕਿਸੇ ਦੇ ਘਰ ਡਾਕਾ ਮਾਰਨਗੇ ਨਾ, ਪਹਿਲਾਂ ਦੇਖਦੇ ਆ ਵੀ ਇਹਦੇ ਘਰ ਕੁਝ ਹੈਗਾ ਕਿ ਨਹੀਂ ਹੈਗਾ।
ਹੈਗਾ ਕਿ ਨਹੀਂ ਹੈਗਾ।
ਤਾਂ ਡਾਕਾ ਮਾਰਨਗੇ। ਜਿਹੜਾ ਡਾਕਟਰ ਹੈ, ਇਸ ਵੇਲੇ ਸਾਡੀ ਡਾਕਟਰ ਸਿਸਟਮ, ਜਿਹੜੀ ਮੈਡੀਕਲ ਸਿਸਟਮ ਆ, ਇੰਨਾ ਕਰਪਟ ਹੋ ਗਿਆ। ਮੈਂ ਆਪਣੇ ਘਰ ਦੀ ਗੱਲ ਦੱਸਾਂ, ਮੇਰੀ ਨੂੰਹ ਰਾਣੀ ਦੇ ਬੱਚਾ ਹੋਣਾ, ਪਹਿਲਾ ਹੋਣਾ ਸੀ। ਮੈਂ ਉਹਨੂੰ ਕਿਹਾ, "ਪੁੱਤ, ਇੱਦਾਂ ਇੱਦਾਂ ਕਰਦੀ ਰਿਹਾ ਕਰ।" ਸਾਰਾ ਕੁਝ ਨਾਰਮਲ ਸੀ। ਜਦੋਂ ਹਸਪੀਟਲ ਦਾਖਲ ਕੀਤੀ ਗਈ, ਉੱਥੇ ਜਿਹੜੀ ਨਰਸ ਸੀ, ਉਹਨੂੰ ਪਤਾ ਸੀ ਵੀ ਇਹਦੇ ਫਾਦਰ ਇਨ ਲਾਅ ਅਮਰੀਕਾ ਆ। ਉਹਨੇ ਡਾਕਟਰ ਦੇ ਕੰਨ ਦੇ ਵਿੱਚ ਫੂਕ ਮਾਰਤੀ ਵੀ ਇਹਦੇ ਫਾਦਰ ਇਨ ਲਾਅ ਅਮਰੀਕਾ ਜੀ। 5 ਮਿੰਟਾਂ 'ਚ ਉਹਨਾਂ ਨੇ ਪ੍ਰੋਗਰਾਮ ਚੇਂਜ ਕਰਤਾ ਵੀ ਇਹਦੀ ਤਾਂ ਸਰਜਰੀ ਹੋਣੀ ਆ ਜੀ, ਇਹ ਤਾਂ ਫਲਾਣਾ ਹੋ ਗਿਆ, ਜਦ ਕਿ ਉਹ ਬਿਲਕੁਲ ਸਾਰਾ ਕੁਝ ਨਾਰਮਲ ਸੀ।
ਜੀ ਜੀ।
ਉੱਥੇ ਡਾਕਟਰ ਚਾਹੁੰਦਾ ਤੇ ਉਹ ਨਹੀਂ, ਪਰ ਅੱਜ ਉਸ ਬੱਚੀ ਨੂੰ ਪਤਾ ਕਿ ਜਦੋਂ ਉਹ ਸਰਜਰੀ ਹੋਈ ਆ, ਉਸ ਲਈ ਜਿਹੜੀਆਂ ਨਰਵ ਕੱਟੀਆਂ ਗਈਆਂ, ਇਹ ਬਹੁਤ। ਪਰ ਖਿਆਲ ਕਰੋ, ਕੋਸ਼ਿਸ਼ ਕਰੋ, ਜੇ ਤੁਸੀਂ ਨਾਰਮਲ ਆਪਣੇ ਜਿਹੜੇ ਬਜ਼ੁਰਗ ਬੀਬੀਆਂ ਨੇ, ਉਹਨਾਂ ਦੀ ਸਲਾਹ ਜ਼ਰੂਰ ਬੱਚੀਆਂ ਲੈਣ, ਕਿਉਂਕਿ ਘਰੇ ਹੀ ਸਾਡੇ ਕੋਲ ਸਭ ਕੁਝ ਬੈਠਾ ਆ। ਅੱਗੇ ਚਾਰ ਚਾਰ, ਪੰਜ ਪੰਜ, ਸੱਤ ਸੱਤ ਜਵਾਕ ਹੁੰਦੇ ਸੀ। ਜੀ। ਹਾਂਜੀ, ਬੀਬੀਆਂ ਤਾਂ ਵੀ ਤੁਰੀਆਂ ਫਿਰਦੀਆਂ, ਕੰਮ ਕਰਦੀਆਂ ਹੁੰਦੀਆਂ, ਇੱਕ ਝੋਲੀ 'ਚ ਹੁੰਦਾ ਸੀ, ਇੱਕ ਇੱਧਰ ਹੁੰਦਾ ਸੀ, ਤਾਂ ਵੀ ਘਰ ਦੇ ਕੂੜਾ ਕਰਕਟ ਸਾਰਾ ਕੁਝ, ਘਰ ਦੇ ਕੰਮ ਸਾਰੀਆਂ ਆਪ ਹੀ ਬੇਬੇ ਕਰਦੀਆਂ ਹੁੰਦੀਆਂ ਨੇ। ਇਸ ਕਰਕੇ ਇਹਦਾ ਕਾਰਨ ਇਹੋ ਹੀ ਆ, ਜਿਹੜੀ ਮੈਡੀਕਲ ਲਾਈਨ ਆ, ਉਹ ਜ਼ਿਆਦਾ ਆਪਣੀ ਲੀਹ ਤੋਂ ਲਹਿ ਚੁੱਕੀ ਆ।
ਅੱਜ ਤੁਹਾਡੀ ਗੱਲ ਤੋਂ ਭਾਜੀ, ਮੈਂ ਜੇ ਅੱਜ ਇੱਕ ਆਪਾਂ ਐਗਜ਼ਾਮਪਲ ਲਈਏ, ਅੱਜ ਦੇ ਦੌਰ ਦੇ ਵਿੱਚ ਵੀ ਸੜਕਾਂ ਤੇ ਜਿਵੇਂ ਟੱਪਰੀਵਾਸ ਵਗੈਰਾ ਹੁੰਦੇ ਨੇ, ਉਹਨਾਂ ਦੇ ਵੀ ਮਤਲਬ ਉਹ ਚਾਰ ਚਾਰ, ਪੰਜ ਪੰਜ ਬੱਚੇ ਹੁੰਦੇ ਨੇ ਔਰ ਇੱਕ ਮੇਰੇ ਖਿਆਲ ਉਹ ਇਦਾਂ ਰਸਤੇ 'ਚ ਹੀ ਉਹਨਾਂ ਦੇ ਹਨਾ ਬੱਚੇ
ਬਹੁਤ ਕੇਸ ਹੋਏ ਜੀ ਇਦਾਂ ਦੇ।
ਤੇ ਇਹ ਤੁਹਾਡੇ ਕਹਿਣ ਅਨੁਸਾਰ ਇਹ ਸਾਰਾ ਡਾਕਟਰ ਮਾਫੀਆ ਜਿਹੜਾ ਬਿਨਾਂ ਵਜ੍ਹਾ ਮਤਲਬ
ਕਾਰਨ ਕੀ ਹੋ ਗਿਆ? ਅੱਜ ਜਿਹੜਾ ਸਾਡਾ ਫੋਨ ਆ, ਜੀ। ਜਿਹੜੀਆਂ ਬੱਚੀਆਂ ਆ, ਉਹ ਆਪਣੀ ਮਾਂ ਦੀ ਜਾਂ ਆਪਣੀ ਸੱਸ ਦੀ ਗੱਲ ਨਹੀਂ ਸੁਣਦੀਆਂ। ਜੀ। ਉਹ ਡਾਕਟਰ ਦੇ ਪਿੱਛੇ ਲੱਗ ਜਾਂਦੀਆਂ। ਡਾਕਟਰ ਹਜੇ ਬੱਚੀ ਪ੍ਰੈਗਨੈਂਟ ਹੋਈ ਆ, ਹਜੇ ਮਹੀਨਾ 2 ਮਹੀਨੇ ਦਾ ਬੱਚਾ ਨਹੀਂ ਹੋਇਆ ਹੁੰਦਾ, ਉਹ ਨਾਲ ਹੀ ਬੱਚਿਆਂ ਨੂੰ ਦੱਸਣ ਲੱਗ ਪੈਂਦੇ ਆ, ਤੂੰ ਆਹ ਕਰਿਆ ਕਰਨਾ, ਤੂੰ ਆਹ ਕਰਿਆ। ਅਸੀਂ ਤਾਂ ਦੇਖਿਆ ਨਹੀਂ ਪਹਿਲਾਂ 50, 60, 60 ਸਾਲ ਜਿਹੜੇ ਬੱਚੇ ਪੈਦਾ ਹੁੰਦੇ ਸੀ, ਕਿਹੜੀਆਂ ਇੰਟਰੈਕਸ਼ਨਾਂ ਉਹਨਾਂ ਨੂੰ ਦਿੰਦੇ ਸੀ।
ਔਰ ਨਾਲ ਦੀ ਨਾਲ ਮੈਡੀਸਨ ਵੀ ਮੇਰੇ ਖਿਆਲ।
ਬਿਲਕੁਲ, ਨਾਲ ਨਾਲ ਮੈਡੀਸਨ ਦੇਈ ਜਾਂਦੇ, ਬੱਚੇ ਨੂੰ ਸ਼ੁਰੂ ਤੋਂ ਹੀ ਜਿਹੜੇ ਉਹਦੇ ਆਰਗਨ ਆ, ਉਹ ਦਵਾਈਆਂ ਤੇ ਲੱਗ ਜਾਂਦੇ।
ਦਵਾਈਆਂ ਤੇ ਡਿਪੈਂਡ ਹੋ ਜਾਂਦੇ।
ਤੇ ਬੱਚਿਆਂ ਨੂੰ ਤੁਸੀਂ ਕਿੱਥੋਂ ਭਲਵਾਨ ਪੈਦਾ ਕਰ ਲਓਗੇ? ਕਿੱਥੋਂ ਦਾਰਾ ਸਿੰਘ ਲੈ ਆਓਗੇ ਮੁੜ ਕੇ? ਜੀ। ਹਾਂਜੀ, ਅੱਜ ਦੇ ਹੁਣ ਜਿਹੜੇ ਬੱਚੇ ਨੇ, ਸਾਡੇ ਸਮੇਂ ਦੇ ਜਿਹੜੀਆਂ ਜਿੰਮਾਂ ਸੀ, ਜਿੰਮਾਂ ਥੋੜ੍ਹਾ ਹੁੰਦੀਆਂ ਸੀਗੀਆਂ। ਜੀ। ਇਸ ਕਰਕੇ ਕੋਸ਼ਿਸ਼ ਕਰੋ, ਮੇਰੀਆਂ ਸਤਿਕਾਰਯੋਗ ਬੀਬੀਆਂ ਨੂੰ ਮੈਂ ਤਾਂ ਸਭ ਤੋਂ ਵੱਡੀ ਬੇਨਤੀ ਇਹਨਾਂ ਕਰੂੰ ਕਿ ਸਮਾਜ ਦੀ ਸਿਰਜਣਾ ਜਿਹੜੀ ਤੁਹਾਡੇ ਹੱਥ 'ਚ ਹੈ, ਤੁਸੀਂ ਆਪਣੇ ਆਪ ਨੂੰ ਤਿਆਰ ਹੋਵੋ, ਗਾਂਹ ਤੋਂ ਗਾਂਹ ਬੱਚੀਆਂ ਇਹ ਸਾਰੀਆਂ ਚੀਜ਼ਾਂ ਸਿੱਖਣ। ਜੇ ਤੁਹਾਡੇ ਕੋਲ ਜਿਹੜਾ ਹੱਥ ਦੇ ਵਿੱਚ ਫੋਨ ਆ, ਇਹਦੇ ਵਿੱਚ ਚੰਗੀਆਂ ਚੀਜ਼ਾਂ ਵੀ ਬਹੁਤ ਆ, ਤੁਸੀਂ ਲੈ ਸਕਦੀਆਂ ਹੋ। ਜੀ। ਇਹ ਜ਼ਰੂਰ ਚੀਜ਼ ਹੈ।
ਭਾਜੀ, ਹੈਲਥ ਸਿਸਟਮ ਦੀ ਆਪਾਂ ਗੱਲ ਕਰ ਰਹੇ ਸੀਗੇ। ਹੈਲਥ ਸਿਸਟਮ, ਤੁਸੀਂ ਪੰਜਾਬ ਦੇ ਵਿੱਚ ਅੱਧੀ ਤੋਂ ਜ਼ਿਆਦਾ ਜ਼ਿੰਦਗੀ ਲੰਘਾਈ ਆ। ਹੁਣ ਤੁਸੀਂ ਦੁਨੀਆ ਦਾ ਸਰਪੰਚ ਜਿਹਨੂੰ ਕਹਿੰਦੇ ਆ ਅਮਰੀਕਾ ਸਭ ਤੋਂ, ਉੱਥੇ ਤੁਸੀਂ ਰਹਿ ਰਹੇ ਹੋ, ਉਹ ਵੀ ਉਹ ਨਿਊਯਾਰਕ ਸਿਟੀ 'ਚ। ਬਾਕੀ ਤੁਸੀਂ ਸਾਰਾ ਵਰਲਡ ਵੀ ਘੁੰਮਿਆ ਹੋਇਆ। ਤੁਹਾਨੂੰ ਦੋਨਾਂ ਹੈਲਥ ਸਿਸਟਮ ਇੰਡੀਆ ਦੇ ਜਾਂ ਫੋਰਨ ਦੇ ਵਿੱਚ ਫਰਕ ਲੱਗਦਾ ਕੋਈ ਕਿ ਜਾਂ ਸੇਮ ਹੀ ਹੈ?
ਬਹੁਤ ਜ਼ਿਆਦਾ ਫਰਕ ਹੈ। ਅਮਰੀਕਾ ਦੇ ਵਿੱਚ ਸਾਡੇ ਇੱਥੇ ਡਿਲੀਵਰੀ ਕੇਸ ਜਿਹੜੇ ਆ, ਜੀ। ਆਲਮੋਸਟ ਸਿਰਫ ਸਾਡੇ ਜਿਹੜੇ, ਸਮਝ ਲਓ ਵੀ ਮਾਤੜ ਬੰਦੇ ਆ, ਜੀ। ਉਹਨਾਂ ਦੀਆਂ ਡਿਲੀਵਰੀਆਂ ਤਾਂ ਭਾਵੇਂ ਨਾਰਮਲ ਹੋ ਜਾਂਦੀਆਂ ਹੋਣਗੀਆਂ ਮੈਡੀਕਲ, ਆਪਾਂ ਡਿਲੀਵਰੀ ਲਾਈਨ 'ਚ ਹੀ ਚੱਲਦੇ ਹਾਂ ਨਾ। ਜੀ।
ਤੇ ਪਰ ਆਮ ਜਿਹੜੇ ਮੀਡੀਅਮ ਤਬਕਾ, ਜਿੱਦਾਂ ਆਪਾਂ ਲੋਕ ਆ ਜਾਂ ਅਮੀਰ ਆ, ਉਹਨਾਂ ਦੇ ਬੱਚਿਆਂ ਦੀਆਂ ਡਿਲੀਵਰੀਆਂ ਜਿਹੜੀਆਂ ਨਾਰਮਲ ਨਹੀਂ ਹੁੰਦੀਆਂ। ਉਹ ਸਰਜਰੀਆਂ ਤੋਂ ਬਿਨਾਂ। ਪਰ ਉੱਥੇ ਇਦਾਂ ਨਹੀਂਗਾ। ਅਮਰੀਕਾ ਦੇ ਵਿੱਚ ਉਹਨਾਂ ਦੀ 99% ਉਹਨਾਂ ਦਾ ਕੋਸ਼ਿਸ਼ ਹੁੰਦੀ ਆ ਕਿ ਨਾਰਮਲ ਬੱਚੇ ਦੀ ਡਿਲੀਵਰੀ ਕਰਾਉਂਦੇ ਨੇ। ਉਹ ਬਹੁਤ ਘੱਟ ਸਰਜਰੀ ਕਰਦੇ ਆ, ਪਰ ਬਹੁਤ ਘੱਟ ਕਰਦੇ ਆ। ਦੂਸਰੀ ਮੈਡੀਕਲ ਲਾਈਨ ਦੇ ਵਿੱਚ ਉੱਥੇ ਇਹ ਆ ਕਿ ਬਹੁਤ ਛੇਤੀ ਤੁਹਾਨੂੰ ਦਵਾਈਆਂ ਤੇ ਨਹੀਂ ਦਿੰਦੇ ਉਹ। ਹੁਣ ਇੱਥੇ ਤਾਂ ਆਪਾਂ ਤਾਂ ਇੱਥੇ ਕੈਮਿਸਟ ਦੁਕਾਨ ਆ, ਚਲੋ ਆਹ ਦਵਾਈ ਲੈ ਆਓ, ਚਲੋ ਉਹ ਦਵਾਈ ਲੈ ਆਓ, ਇਦਾਂ ਉੱਥੇ ਨਹੀਂ। ਬਕਾਇਦਾ ਉੱਥੇ, ਹਾਂ, ਓਵਰ ਟੂ ਕਾਊਂਟਰ ਮੈਡੀਸਨ ਹੈਗੀਆਂ ਉੱਥੇ, ਜਿਹੜੀਆਂ ਕਿ ਤੁਹਾਨੂੰ ਨਾਰਮਲੀ ਜਿਹੜੀਆਂ ਚਾਹੀਦੀਆਂ ਤੁਸੀਂ ਲੈ ਸਕਦੇ ਆ, ਪਰ ਜਿਹੜੀਆਂ ਸਟਰੋਂਗ ਦਵਾਈਆਂ ਜਾਂ ਕੁਝ ਵੀ ਆ, ਉਹ ਤੁਸੀਂ ਆਮ ਨਹੀਂ ਲੈ ਸਕਦੇ। ਇੱਥੇ ਤਾਂ ਤੁਸੀਂ ਇਹ ਚੀਜ਼ਾਂ, ਕਿਉਂਕਿ ਸਿਸਟਮ ਜਿਹੜਾ ਉੱਥੇ ਆ, ਉੱਥੇ ਇੰਸ਼ੋਰ ਸਿਸਟਮ ਆ ਮੈਡੀਕਲ। ਹਾਂ, ਸਾਡੇ ਦੇਸੀ ਡਾਕਟਰ ਜ਼ਰੂਰ ਉੱਥੇ ਥੋੜਾ ਜਿਹਾ ਤਾਂਠਾ ਕਰ ਜਾਂਦੇ ਆ, ਪਰ ਜਿਹੜੇ ਅਮਰੀਕਨ ਜਾਂ ਜਿਹੜੇ ਉੱਥੇ ਦੇ ਪ੍ਰੋਫੈਸ਼ਨਲ ਡਾਕਟਰ ਆ, ਬਹੁਤ ਜ਼ਿਆਦਾ ਧਿਆਨ ਕਰਦੇ ਆ। ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਕਿ ਬੰਦੇ ਨੂੰ ਡਾਈਟ ਵਗੈਰਾ ਸਾਰੀ ਉਹ ਦੱਸ ਦਿੰਦੇ ਵੀ ਤੂੰ ਕੋਸ਼ਿਸ਼ ਕਰ ਡਾਈਟ ਦੇ ਨਾਲ ਆਪਣੇ ਆਪ ਨੂੰ। ਕਾਫੀ ਫਰਕ ਹੈ ਇਸ ਮੈਡੀਕਲ ਲਾਈਨ ਦੇ ਵਿੱਚ।